15 ਲੱਖ ਦੀ ਕੋਠੀ, 5 ਮਰਲੇ ਜਗ੍ਹਾ ਤੇ ਜਗ੍ਹਾ ਰਜਿਸਟਰੀ ਵਾਲੀ ਹੈ। ਲੈ ਕੇ ਆਪਾਂ ਪਹੁੰਚੇ ਹਾਂ, ਬਹੁਤ ਵਧੀਆ ਤੁਹਾਨੂੰ ਰੇਟ ਮਿਲ ਜੂਗਾ। ਤੇ ਗੱਲ ਕਰਦੇ ਹਾਂ ਆਪਾਂ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ 7380 ਪੂਰਾ 26173। ਜੇ ਤੁਸੀਂ ਐਡ ਕਰਵਾਉਣੀ ਆ, ਆਪਣੇ ਕੋਲੇ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ। ਆਪਣੇ ਕੋਲੇ ਕਮੈਂਟ ਨਾ ਕਰਿਆ ਕਰੋ ਜੀ ਵੀ ਅਸੀਂ ਕੋਠੀ ਸੇਲ ਕਰਨੀ ਆ, ਤੁਸੀਂ ਬਸ ਵੀਡੀਓ ਤੇ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਆ ਕਰੋ। ਕੋਠੀ ਦਾ ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ ਤੇ ਜਗ੍ਹਾ ਵੀ ਮੈਂ ਕਨਫਰਮ ਕਰ ਹੀ ਦਿੱਤੀ। ਤੇ ਜਿਹੜੀ ਆਪਣੇ ਕੋਲੇ ਆਹ ਕੋਠੀ ਪਹੁੰਚੀ ਆ, ਪੂਰੀ ਖੁੱਲੀ ਡੁੱਲੀ ਬਣੀ ਹੋਈ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਲੋਬੀ ਏਰੀਆ ਆਪਾਂ ਨੂੰ ਕਾਫੀ ਖੁੱਲਾ ਡੁੱਲਾ ਵਧੀਆ ਪੂਰਾ ਮਿਲ ਜੂਗਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਸਾਰੀ ਕੋਠੀ ਹੈ ਜਿਹੜੀ ਪੂਰੀ ਵਧੀਆ। ਤੇ ਜਦੋਂ ਆਪਾਂ ਅੰਦਰ ਚੱਲਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਕੋਠੀ ਦਾ ਡਰਾਇੰਗ ਰੂਮ ਮਿਲਦਾ ਹੈਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਾਫੀ ਖੁੱਲਾ ਡੁੱਲਾ ਆਪਾਂ ਨੂੰ ਡਰਾਇੰਗ ਰੂਮ ਮਿਲ ਜੂਗਾ। ਇਹਦਾ ਇੱਕ ਗੇਟ ਤਾਂ ਬਾਹਰਲੀ ਸਾਈਡ 'ਚ ਹੈ ਗਲੀ 'ਚ, ਤੇ ਇੱਕ ਗੇਟ ਅੰਦਰ ਲੱਗਦਾ ਲੋਬੀ ਨੂੰ। ਤੇ ਖੁੱਲੀ ਡੁੱਲੀ ਇਹਨਾਂ ਨੂੰ ਗਲੀ ਲੱਗਦੀ ਹੈ ਜੀ। ਜੇ ਆਪਾਂ ਗਲੀ ਦੀ ਗੱਲ ਕਰੀਏ ਤਾਂ ਪੂਰੀ ਖੁੱਲੀ ਡੁੱਲੀ ਹੈ, ਆਰਾਮ ਨਾਲ ਕੋਈ ਮਰਜ਼ੀ ਗੱਡੀ ਲਿਆਵੇ। ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਹੁਣ ਅੰਦਰ ਜਾਣ ਤੋਂ ਪਹਿਲਾਂ, ਕਮਰਿਆਂ ਤੋਂ ਪਹਿਲਾਂ ਬਾਥਰੂਮ ਤੇ ਫਲੈਸ਼ ਆਪਾਂ ਨੂੰ ਮਿਲ ਜੂਗਾ। ਟਾਈਲਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਤੇ ਇਹਨਾਂ ਨੇ ਇੱਥੇ ਜਿਹੜੀਆਂ ਜੋੜੀਆਂ ਲਗਵਾਈਆਂ ਹੋਈਆਂ, ਉਹ ਇਹਨਾਂ ਨੇ ਐਲੂਮੀਨੀਅਮ ਦੀਆਂ ਲਗਵਾ ਰੱਖੀਆਂ, ਕਿਉਂਕਿ ਜਿਹੜੇ ਬਾਥਰੂਮ ਹੁੰਦੇ ਆ ਇਹਨਾਂ 'ਚ ਤਾਂ ਐਲੂਮੀਨੀਅਮ ਦੀਆਂ ਜੋੜੀਆਂ ਵਧੀਆ ਰਹਿੰਦੀਆਂ, ਕਿਉਂਕਿ ਲੱਕੜ ਦੀ ਲਾ ਤਾਂ ਲੈਂਦੇ ਆਪਾਂ, ਪਰ ਥੋੜੇ ਟਾਈਮ ਬਾਅਦ ਨੀਚੇ ਨੀਚੇ ਤੋਂ ਖਰਾਬ ਹੋ ਜਾਂਦੀ ਹੈ, ਕਿਉਂਕਿ ਲੱਕੜ ਹੁੰਦੀ ਹੈ, ਪਾਣੀ ਪੂਣੀ ਪੈਂਦਾ ਰਹਿੰਦਾ, ਤਾਂ ਆਪਾਂ ਨੂੰ ਪਤਾ ਹੀ ਹੈ ਜੀ ਲੱਕੜ ਤਾਂ ਖਰਾਬ ਹੁੰਦੀ ਹੁੰਦੀ ਹੈ। ਪਰ ਇਹਨਾਂ ਨੇ ਵਧੀਆ ਕੰਮ ਕਰਵਾਇਆ ਹੋਇਆ ਹੈ। ਟਾਈਲਾਂ ਟੂਈਲਾਂ ਬਹੁਤ ਚੰਗੀਆਂ ਇਹਨਾਂ ਨੇ ਲਗਵਾ ਰੱਖੀਆਂ। ਕੰਧਾਂ ਤੇ ਦੇਖੋ ਤੁਸੀਂ, ਬਾਹਰਲੀ ਸਾਈਡ ਵਾਸ਼ ਬੇਸਿਨ ਲੱਗਿਆ ਹੋਇਆ ਆਪਾਂ ਨੂੰ ਮਿਲ ਜੂਗਾ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਜਦੋਂ ਆਪਾਂ ਅੰਦਰ ਜਾਵਾਂਗੇ, ਆਪਾਂ ਨੂੰ ਪਹਿਲਾਂ ਬੈੱਡਰੂਮ ਮਿਲੂਗਾ ਇੱਕ। ਬੈੱਡਰੂਮ ਤੁਸੀਂ ਦੇਖੋ ਬਹੁਤ ਵਧੀਆ, ਪੂਰਾ ਖੁੱਲ੍ਹਾ ਡੁੱਲਾ ਜੀ। ਤੇ ਵਾਲਪੇਪਰ ਇਹਨਾਂ ਨੇ ਸਾਰੇ ਦਾ ਸਾਰਾ ਬੈੱਡਰੂਮ ਕਰਵਾਇਆ ਹੋਇਆ। ਵਾਲਪੇਪਰ ਬਹੁਤ ਵਧੀਆ ਡਿਜ਼ਾਈਨ ਵਾਲਾ ਇਹਨਾਂ ਨੇ ਲਗਵਾ ਰੱਖਿਆ। ਬਾਕੀ ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਵੀ ਇਹਨਾਂ ਨੇ ਰੇਟ ਮੰਗਿਆ ਇੱਕ ਵਾਰੀ ਸਿਰਫ 15 ਲੱਖ ਰੁਪਈਆ। ਤੇ ਮਾਲਕ ਜਿਹੜੇ ਹੈਗੇ ਆਪ ਕੋਠੀ ਦੇ, ਉਹਨਾਂ ਨੇ ਕਿਹਾ ਰੇਟ ਦੀ ਟੈਨਸ਼ਨ ਨਾ ਲਿਓ, ਕਿਸੇ ਨੂੰ ਵੀ ਕੋਠੀ ਪਸੰਦ ਆਵੀ ਤਾਂ ਤੁਸੀਂ ਆ ਕੇ ਦੇਖ ਸਕਦੇ ਹੋ। 15 ਲੱਖ ਰੁਪਈਆ ਡਿਮਾਂਡ ਹੈ ਇੱਕ ਵਾਰੀ। ਤੇ ਜਗ੍ਹਾ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ, 5 ਮਰਲੇ ਜਗ੍ਹਾ ਗੀ, 5.5 ਮਰਲੇ, ਸੋਰੀ ਸੀ, ਗਲਤੀ ਨਾਲ 5 ਮਰਲੇ ਬੋਲਿਆ ਗਿਆ, 5.5 ਮਰਲੇ ਜਗ੍ਹਾ ਗੀ। 5.5 ਮਰਲਿਆਂ 'ਚ ਆ ਕੋਠੀ ਹੈ ਤੇ ਕੋਠੀ ਆਹ ਬਣੀ ਹੋਈ ਹੈ ਸ਼੍ਰੀ ਮੁਕਤਸਰ ਸਾਹਿਬ ਏਰੀਆ 'ਚ।
ਤੇ ਕੋਠੀ ਹੈ ਜਿਹੜੀ ਮਿਡਵੇ ਕਲੋਨੀ ਦੇ ਪਿੱਛੇ ਬਣੀ ਹੋਈ ਆ, ਮਿਡਵੇ ਕਲੋਨੀ ਹੈ ਜੀ, ਉਹਦੇ ਬੈਕ ਸਾਈਡ ਤੇ ਜਗ੍ਹਾ ਰਜਿਸਟਰੀ ਵਾਲੀ ਹੈ। ਆਪਾਂ ਨੂੰ ਵਧੀਆ ਦੋ ਬੈੱਡਰੂਮ ਪੂਰੇ ਖੁੱਲੇ ਡੁੱਲੇ ਪੂਰੇ ਵਧੀਆ ਆਪਾਂ ਨੂੰ ਮਿਲ ਜਾਣਗੇ, ਠੀਕ ਹੈ ਜੀ। ਤੇ ਕਿਚਨ ਮਿਲ ਜੂਗਾ। ਤੇ ਬਾਕੀ ਨੀਚੇ ਆਪਾਂ ਜੇ ਗੱਲ ਕਰੀਏ ਫਰਸ਼ ਦੀ ਤਾਂ ਸੀਮੈਂਟਡ ਫਰਸ਼ ਆਪਾਂ ਨੂੰ ਮਿਲ ਜੂਗਾ। ਕੋਠੀ ਵਧੀਆ ਜੀ, ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਵਧੀਆ ਇਹਨਾਂ ਨੇ ਪਾਈ ਹੋਈ ਹੈ। ਰਿਹਾਇਸ਼ੀ ਕੋਠੀ ਆ, ਕਿਸੇ ਡੀਲਰ ਦੀ ਨਹੀਂ ਹੈਗੀ। ਪਹਿਲੀ ਗੱਲ ਤਾਂ ਹੈ ਜਿਹੜੇ ਮਾਲਕ ਆਪ ਨੇ ਉਹਨਾਂ ਨੇ ਆਪਣੇ ਕੋਲੇ ਭੇਜੀ ਹੈ ਵੇਚਣ ਵਾਸਤੇ, ਇਹਨਾਂ ਨੇ ਸੇਲ ਕਰਨੀ ਹੈ ਜੀ। ਤੇ ਨਾਲ ਆਪਾਂ ਨੂੰ ਇੱਕ ਸਟੋਰ ਰੂਮ ਵੀ ਮਿਲ ਜਾਊਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਮੈਨੂੰ ਦੱਸਿਓ ਤੁਸੀਂ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਜਿਹੜੀ ਆਪਾਂ ਕੋਠੀ ਤੁਹਾਨੂੰ ਦਿਖਾ ਰਹੇ ਹਾਂ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ। ਨੀਚੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲੂਗਾ, ਸਾਰੇ ਜਣੇ ਦੱਬ ਦਿਓ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਤੁਸੀਂ ਚੈਨਲ ਤੇ ਆਏ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ Subscribe ਕਰ ਦਿਓ ਚੈਨਲ ਨੂੰ। ਨੀਚੇ ਇੱਕ Subscribe ਦਾ ਬਟਨ ਤੁਹਾਨੂੰ ਮਿਲੂਗਾ, ਜ਼ਰੂਰ ਦੱਬ ਦਿਓ ਜੀ। ਬਾਕੀ ਕੋਠੀ ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਉੱਪਰ ਛੱਤ ਤੇ ਪਹੁੰਚ ਗਏ, ਛੱਤ ਤੁਸੀਂ ਦੇਖ ਰਹੇ ਹੋ। ਬਾਕੀ ਇਹਨਾਂ ਨੇ ਕੈਮਰੇ ਵਗੈਰਾ ਵੀ ਲਗਵਾ ਰੱਖਿਆ ਉੱਪਰ, ਤੁਸੀਂ ਦੇਖ ਰਹੇ ਹੋ ਜੀ। ਤੇ ਕਮੀ ਪੇਸ਼ੀ ਕੋਈ ਨਹੀਂ ਹੈਗੀ ਜੀ, ਵਧੀਆ ਕੋਠੀ ਹੈ ਤੇ ਰੇਟ ਵੀ ਠੀਕ ਹੈ, ਬਾਕੀ ਜਗ੍ਹਾ ਵੀ ਠੀਕ ਹੈ ਤੇ ਲੋਕੇਸ਼ਨ ਵੀ ਬਹੁਤ ਚੰਗੀ ਹੈ ਜੀ। ਤੇ ਵਧੀਆ ਕੋਠੀ ਹੈ, ਕਿਸੇ ਨੇ ਖਰੀਦਣੀ ਹੋਵੇ ਤਾਂ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪਿੱਛੇ ਮੈਂ ਦੇ ਹੀ ਦਿੱਤਾ ਸੀਗਾ ਸਕਰੀਨ ਤੇ, ਤੇ ਦੁਬਾਰਾ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ। ਨੰਬਰ ਹੈ ਇਹਨਾਂ ਦਾ 8264736640। ਇਸ ਨੰਬਰ ਤੇ ਗੱਲ ਕਰ ਸਕਦੇ ਹੋ, ਸਿੱਧਾ ਮਾਲਕ ਦਾ ਨੰਬਰ ਹੈ ਤੇ ਤੁਹਾਡੀ ਸਿੱਧੀ ਮਾਲਕ ਨਾਲ ਹੀ ਗੱਲ ਹੋਵੇਗੀ। ਮਾਲਕ ਨਾਲ ਤੁਸੀਂ ਗੱਲ ਕਰ ਲਿਓ ਤੇ ਜਾ ਕੇ ਦੇਖਣੀ ਹੋਵੇ ਕਿਸੇ ਮੇਰੀ ਭੈਣ ਨੇ, ਮੇਰੀ ਮਾਤਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਜਾ ਕੇ ਤੁਸੀਂ ਦੇਖ ਸਕਦੇ ਹੋ ਕੋਠੀ ਤੇ ਜਾ ਕੇ ਦੇਖ ਕੇ ਤੇ ਜੇ ਪਸੰਦ ਆਵੇ ਤਾਂ ਉਹ ਤੋਂ ਬਾਅਦ ਗੱਲਬਾਤ ਕਰਕੇ ਰੇਟ ਆਪਦਾ ਮੁਕਾ ਕੇ ਤੇ ਖਰੀਦ ਸਕਦੇ ਹੋ। ਬਾਕੀ ਮਾਲਕ ਨੇ ਕਿਹਾ 15 ਲੱਖ ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਹੋ ਜਾਵੇਗਾ। ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਦੱਸਿਓ ਜਰੂਰ ਕਮੈਂਟ ਕਰਕੇ। ਤੇ ਮੈਨੂੰ ਇਸ ਤਰ੍ਹਾਂ ਵੀ ਦੱਸਿਆ ਕਰੋ ਵੀ ਤੁਸੀਂ ਕਿਹੜੇ ਏਰੀਏ 'ਚੋਂ ਆਪਣੀ ਵੀਡੀਓ ਦੇਖ ਰਹੇ ਹੋ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੰਨੇ ਰੇਟ ਦੇ ਵਿੱਚ ਆਪਾਂ ਤੁਹਾਡੇ ਖਾਤਰ ਕੋਠੀ ਲੈ ਕੇ ਪਹੁੰਚੀਏ, ਮੈਨੂੰ ਦੱਸਿਓ ਜੀ। ਤੇ ਆਪਾਂ ਤੁਹਾਡੇ ਕਮੈਂਟ ਸਾਰੇ ਚੈੱਕ ਕਰਦੇ ਹੁੰਦੇ ਹਾਂ, ਸਾਰੇ ਕਮੈਂਟ ਮੈਂ ਲਾਈਕ ਕਰਦਾ ਹੁੰਦਾ, ਚਾਹੇ ਆਪਦਾ ਕਮੈਂਟ ਤੁਸੀਂ ਜਾ ਕੇ ਦੇਖ ਲਿਓ ਜੀ।
ਤੇ ਇੱਕ ਗੱਲ ਹੋਰ ਜੀ, ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਿਆ ਕਰੋ ਜੀ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਕਿਸੇ ਕੋਲੇ ਵੀ ਕਿਸੇ ਵੀ ਏਰੀਏ 'ਚ ਪੰਜਾਬ 'ਚੋਂ ਦੇਖ ਰਹੇ ਹੋ, ਚਾਹੇ ਹਰਿਆਣੇ 'ਚੋਂ, ਚਾਹੇ ਰਾਜਸਥਾਨ ਤੋਂ, ਚਾਹੇ ਕਿਸੇ ਪਿੰਡ 'ਚੋਂ, ਕਿਸੇ ਸ਼ਹਿਰ 'ਚੋਂ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਜਿਹੜੀ ਕੋਠੀ ਤੁਸੀਂ ਵੇਚਣੀ ਹੈ ਉਹਦੀ ਵਧੀਆ ਵੀਡੀਓ ਤੇ ਕੁਝ ਕੁ ਫੋਟੋਆਂ ਤੇ ਬਾਕੀ ਦੀ ਪੂਰੀ ਜਾਣਕਾਰੀ, ਆਹ ਕੁਛ ਆਪਣੇ ਕੋਲੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕਿਸੇ ਤਰ੍ਹਾਂ ਦੀ ਨਹੀਂ ਹੁੰਦੀ ਜੀ। ਤੁਸੀਂ ਭੇਜੋ ਆਪਣੇ ਕੋਲੇ, ਐਡ ਆਪਾਂ ਲਗਾ ਦੇਵਾਂਗੇ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਕਮੈਂਟ ਕਰਦੇ ਹੁੰਦੇ ਹੋ, ਮਤਲਬ ਕਿ ਜਿਹਨੇ ਆਪਦੀ ਕੋਠੀ ਜਾਂ ਘਰ ਵੇਚਣਾ ਹੁੰਦਾ, ਤੁਸੀਂ ਕਮੈਂਟ ਕਰਦੇ ਹੋ ਵੀ ਅਸੀਂ ਕੋਠੀ ਜਾਂ ਆਪਦੇ ਘਰ ਵੇਚਣਾ, ਤੁਸੀਂ ਐਡ ਕਰ ਦਿਓ ਜੀ। ਤੁਸੀਂ ਕਮੈਂਟ ਨਾ ਕਰਿਆ ਕਰੋ ਜੀ। ਜਿਨ੍ਹਾਂ ਨੇ ਆਪਦੀ ਕੋਠੀ, ਘਰ, ਮਕਾਨ ਵੇਚਣਾ, ਕਮੈਂਟ ਦੇ ਵਿੱਚ ਨਾ ਲਿਖਿਆ ਕਰੋ ਜੀ ਵੀ ਅਸੀਂ ਸੇਲ ਕਰਨਾ। ਤੁਸੀਂ ਸਿੱਧਾ ਆਪਣੇ WhatsApp number ਤੇ ਭੇਜ ਦਿਆ ਕਰੋ, ਉਹ ਤੋਂ ਬਾਅਦ ਆਪਾਂ ਐਡ ਲਗਾ ਦੇਵਾਂਗੇ ਜੀ। ਕਿਉਂਕਿ ਜਦੋਂ ਤੁਸੀਂ WhatsApp ਤੇ ਭੇਜੋਗੇ ਤਾਂ ਮੈਨੂੰ ਪਤਾ ਲੱਗ ਜਾਊਗਾ, ਠੀਕ ਹੈ ਜੀ। ਤੇ ਤੁਸੀਂ ਕਮੈਂਟਾਂ 'ਚ ਲਿਖ ਦਿੰਦੇ ਹੋ ਤੇ ਉਹ ਤੋਂ ਬਾਅਦ ਮੈਂ ਗੱਲ ਵੀ ਨਹੀਂ ਕਰ ਸਕਦਾ। ਜਾਂ ਤਾਂ ਕਮੈਂਟ ਦੇ ਵਿੱਚ ਆਪਦਾ ਤੁਸੀਂ ਨੰਬਰ ਵੀ ਲਿਖ ਦਿਆ ਕਰੋ ਜੀ, ਫਿਰ ਤਾਂ ਗੱਲ ਬਣ ਜਾਂਦੀ ਆ, ਕਿਉਂਕਿ ਨੰਬਰ ਤੇ ਮੈਂ ਫੋਨ ਤਾਂ ਕਰ ਸਕਦਾ ਜੀ, ਇਕੱਲੇ ਕਮੈਂਟ 'ਚ ਕੋਈ ਗੱਲ ਨਹੀਂ ਹੁੰਦੀ ਜੀ, ਠੀਕ ਆ ਜੀ। ਬਾਕੀ ਤੁਸੀਂ ਨੰਬਰ ਛੱਡੋ, ਤੁਸੀਂ ਆਪਣਾ WhatsApp number note ਕਰਕੇ ਇਸੇ ਤੇ ਵੀਡੀਓ ਫੋਟੋਆਂ ਭੇਜ ਦਿਆ ਕਰੋ, ਮੈਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਬਸ ਭੇਜ ਕੇ ਤੇ ਐਡ ਤੁਸੀਂ ਲਗਵਾ ਸਕਦੇ ਹੋ। ਤੇ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜਿੰਨੇ ਤੁਸੀਂ ਪਹੁੰਚੇ ਤੇ ਪੂਰੀ ਵੀਡੀਓ ਆਪਣੀ ਦੇਖੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੇ ਤੁਸੀਂ ਆਪਣੇ ਚੈਨਲ ਨੂੰ ਬਹੁਤ ਵੱਡਾ ਕਰਤਾ, ਤੁਹਾਡੇ ਸਦਕੇ ਹੋਇਆ ਜੀ। ਜਿੰਨੀ ਆਪਣੀ ਫੈਮਿਲੀ ਬਣ ਗਈ, ਜਿੱਡਾ ਵੱਡਾ ਆਪਣਾ ਪਰਿਵਾਰ ਹੈ, ਤੁਹਾਡੇ ਸਦਕੇ ਹੈ ਜੀ। ਬਸ ਇਸੇ ਤਰ੍ਹਾਂ ਆਪਦਾ ਪਿਆਰ ਭਰਿਆ ਹੱਥ ਆਪਣੇ ਚੈਨਲ ਤੇ ਰੱਖਿਓ, ਦੇਖਦੇ ਰਹੋ ਵੀਡੀਓ ਤੇ ਆਪਾਂ ਤੁਹਾਡੇ ਖਾਤਰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਾਂਗੇ ਜੀ ਹਰ ਰੋਜ਼। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਹਾਂ। ਤੇ ਕਿਹੜੇ ਏਰੀਆ ਚੋਂ ਆਪਾਂ ਲੈ ਕੇ ਪਹੁੰਚੀਏ ਅਗਲੀ ਵੀਡੀਓ ਅਗਲੀ ਕੋਠੀ ਦੀ, ਦੱਸਿਓ ਮੈਨੂੰ ਕਮੈਂਟ ਕਰਕੇ ਜਰੂਰ ਜੀ।